ਸਰਬੱਤ ਖਾਲਸਾ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਸਿੱਖ ਆਗੂਆਂ ਨੂੰ ਪੁਲਿਸ ਵੱਲੋਂ ਅੰਮ੍ਰਿਤਸਰ ਦੀ ਮੈਜਿਸਟ੍ਰੇਟ ਹਰਸਿਮਰਨ ਕੌਰ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ। ਇਸ ਮੌਕੇ ਸਤਨਾਮ ਸਿੰਘ ਮਨਾਵਾ, ਜਸਕਰਨ ਸਿੰਘ ਤੇ ਗੁਰਦੀਪ ਸਿੰਘ ਬਠਿੰਡਾ ਨੂੰ ਕੋਰਟ ਵੱਲੋਂ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਪੁਲਿਸ ਵੱਲੋਂ ਕੋਰਟ ਸਾਹਮਣੇ ਸਿੱਖ ਆਗੂਆਂ ਲਈ 14 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀ। ਦੂਜੇ ਪਾਸੇ ਕੋਰਟ ਵਿੱਚ ਪਹੁੰਚੇ ਸਿੱਖ ਆਗੂਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉਹਨਾਂ ਉੱਤੇ ਝੂਠੇ ਕੇਸ ਦਰਜ ਕੀਤੇ ਗਏ ਨੇ।
ਸਰਕਾਰ ਨੇ ਜਿਹੜਾ ਪਰਚਾ ਦਰਜ ਕੀਤਾ, ਉਹਦੇ ਬਾਰੇ?
ਬਿਲਕੁਲ ਝੂਠਾ ਜੀ, ਬਿਲਕੁਲ ਬੇਮਤਲਬ। ਨਾ ਅਸੀਂ ਕੋਈ ਹਿੰਦੂ ਸਿੱਖ ਏਕਤਾ ਦੇ ਵਿਰੁੱਧ ਹੈ, ਨਾ ਕੋਈ ਉੱਥੇ ਭੜਕਾਊ ਨਾਰਾ ਲੱਗਿਆ। ਸਰਕਾਰ ਨੂੰ ਤਾਂ ਸਾਨੂੰ ਸ਼ਾਬਾਸ਼ੀ ਦੇਣੀ ਚਾਹੀਦੀ, ਲੱਖਾਂ ਬੰਦੇ ਸ਼ਾਂਤਮਈ ਢੰਗ ਨਾਲ ਘਰੋਂ ਘਰੀ ਗਏ।
ਕੀ ਲੱਗਦਾ ਸਰਕਾਰ ਸਰਬੱਤ ਖਾਲਸਾ ਤੇ ਜਿਹੜਾ ਇਕੱਠ ਹੋਣ ਤੋਂ ਡਰ ਕੇ?
ਉਹ ਤਾਂ ਬਿਲਕੁਲ ਘਬਰਾ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਆਪਦਾ ਮਾਨਸਿਕ ਤਵਾਜ਼ਨ ਖੋ ਚੁੱਕਿਆ।
ਸਿੱਖ ਸੰਗਤਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਸ਼ਾਂਤੀ ਦੀ, ਭਾਈਚਾਰਾ ਇਕੱਠਾ ਰੱਖੋ, ਸ਼ਾਂਤਮਈ ਢੰਗ ਨਾਲ ਡਟ ਕੇ ਵਿਰੋਧ ਕਰੋ ਇਸ ਸਰਕਾਰ ਦਾ।
ਠੀਕ ਹੈ। ਅੱਜ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਤੁਹਾਡੇ ਤੇ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਗਲਤ ਪਰਚਾ ਦਰਜ ਕੀਤਾ ਸਾਡੇ ਤੇ ਔਰ ਮਤਲਬ ਸਾਨੂੰ ਸਵੇਰ ਤੋਂ ਲਿਆ ਕੇ ਇੱਥੇ ਰੱਖਿਆ ਹੋਇਆ, ਮਤਲਬ ਦਾਬੇ ਮਾਰੇ ਜਾ ਰਹੇ ਆ।
ਕੀ ਦਾਅਵੇ?
ਦਾਬੇ ਮਾਰੇ ਜਾ ਰਹੇ ਆ ਕਿ ਤੁਸੀਂ ਮਤਲਬ ਆਹ ਕੁਝ ਕਰਦੇ ਹੋ, ਤੁਸੀਂ ਦੇਸ਼ ਤੋੜ ਰਹੇ ਹੋ। ਅਸੀਂ ਬਿਲਕੁਲ ਕੋਈ ਦੇਸ਼ ਤੋੜਨ ਵਾਸਤੇ ਗੱਲ ਨਹੀਂ ਕੀਤੀ ਔਰ ਮਤਲਬ ਪੁਲਿਸ ਦੀ ਸਰਾਸਰ ਧੱਕਾ। ਪੁਲਿਸ ਨੂੰ ਅਸੀਂ ਦੱਸਣਾ ਚਾਹੁੰਦੇ ਆ ਬਿਲਕੁਲ, ਸਾਡੇ ਨਾਲ ਧੱਕਾ ਨਾ ਕਰੋ। ਸਾਡੇ ਨਾਲ ਧੱਕਾ ਕਰੋਗੇ, ਪਰਚਾ ਬਿਲਕੁਲ ਗਲਤ ਹੈ, ਸਾਡੇ ਨਾਲ ਧੱਕਾ ਕਰੋਗੇ। ਸੰਗਤਾਂ ਜਿਹੜੀਆਂ ਬਾਹਰ ਬਹੁਤ ਰੋਹ ਵਿੱਚ ਨੇ ਔਰ ਮਤਲਬ ਇਹ ਜਿਹੜੀ ਬਾਦਲ ਦੀ ਸਰਕਾਰ ਬਣ ਜਿਹੜਾ ਤੁਹਾਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਸ਼ਾਂਤਮਈ ਬਣਾਈ ਰੱਖੋ, ਬਿਲਕੁਲ ਸ਼ਾਂਤਮਈ।
ਜਿਹੜਾ ਸੰਗਤਾਂ ਨੂੰ ਅਪੀਲ ਕੀ ਕਰੋਗੇ?
ਜਿਹੜਾ ਆਇਓ, ਤੁਸੀਂ ਆ ਜਾਓ।
ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, Pehredar TV।